ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭੇਖਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਤਾਂ ਕਿ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਤੁਰੰਤ ਮਿਲ ਸਕੇ। ਕਈ ਵੀਰਾਂ ਦੇ ਫੋਨ ਆ ਜਾਂਦੇ ਆ ਬਈ ਵੀਡੀਓ ਪੁਰਾਣੀ ਹੋ ਗਈ, ਤੇ ਉਹਦਾ ਇੱਕੋ ਇੱਕ ਹੱਲ ਆ ਵੀਰੇ, ਜੇ ਤੁਹਾਡਾ ਚੈਨਲ ਸਬਸਕ੍ਰਾਈਬ ਕੀਤਾ ਹੋਊਗਾ ਤਾਂ ਨਵੀਂ ਵੀਡੀਓ ਤੁਹਾਨੂੰ ਤੁਰੰਤ ਮਿਲ ਜਾਇਆ ਕਰੂ। ਦੋ ਤੋਹਫੇ ਆ, ਇੱਕ ਤਾਂ ਜਿਹੜੀ ਚੀਜ਼ ਮਿਲਦੀ ਨਹੀਂ ਬਾ ਬਲੈਕ ਵਾਲਾ ਕੰਮ ਹੀ ਆ, ਬੂਰੀ ਨੀਲੀ ਰਾਵੀ, ਤੇ ਇੱਕ ਤੋਕੜ-ਗੱਬਣ ਜਰਸੀ ਵੈੜ ਆ। ਆ ਜਾਓ ਜੀ, ਬਾਕੀ ਦੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ,
ਸਤਿ ਸ਼੍ਰੀ ਅਕਾਲ ਜੀ। ਨਾਂ ਕੁਲਜੀਤ ਸਿੰਘ, ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ।
ਪਿੰਡ ਅਠਾਨਵੇਂ ਇੱਕ ਚੁਤਾਲੀ ਇਕਿਆਲੀ ਛੇ ਪਚਾਸੀ ਜੀ।
ਠੀਕ ਆ, ਦੋ ਨਗ ਆ ਬਾਈ।
ਹਾਂਜੀ, ਦੋ ਨਗ ਆ ਜੀ।
ਪਹਿਲਾਂ ਤਾਂ ਆਹ ਤੋਹਫਾ ਕਿੱਥੋਂ ਲੈ ਕੇ ਆਂਦਾ? ਇਹ ਤਾਂ ਮਿਲਦਾ ਹੀ ਨਹੀਂ ਬਾਈ ਹਨਾ, ਬਲੈਕ ਵਾਲਾ ਕੰਮ ਹੀ ਹੋ ਗਿਆ,
ਹਾਂਜੀ ਬਾਈ ਜੀ, ਸਾਢੇ ਤੇਰਾਂ ਮਹੀਨੇ ਏਜ ਆ ਜੀ ਇਹਦੀ। ਦੇਖ ਲਓ ਜੀ ਕਿੱਡੀ, ਹਾਂ ਗਰੰਟਡ ਆ ਜੀ।
ਗਰੰਟਡ।
ਆ ਮੂੰਹ ਹੀ ਦੱਸੀ ਜਾਂਦਾ ਜੀ।
ਆ ਗਿੱਠਾ ਮਾਰੀ ਪਿੱਠ ਪੁੜੇ ਦੀਆਂ ਵੀਰੇ, ਚੜਾਈ ਪਿੱਠ ਪੁੜੇ ਦੀ ਚੈੱਕ ਕਰੋ।
ਹੈਂ ਲਾਇਓ ਜੀ।
ਲਓ ਜੀ, ਢਾਈ ਗਿੱਠਾਂ ਦੀ।
ਹਾਂ, ਕਿਸੇ ਪਾਸੋਂ ਕਮੀ ਨਹੀਂ।
ਮੈਂ ਕਿਹਾ ਜਿਹੜੇ ਮਾਲਕਾਂ ਨੇ ਰੱਖੀ ਆ ਬਈ ਉਹਨਾਂ ਨੂੰ ਸਲਾਮ ਆ, ਇੰਨੀ ਸੇਵਾ ਕੀਤੀ ਆ।
ਉਹ ਵੀ ਬਰਫ ਬਰਕ ਬਰਫ ਵਰਗੀ ਸੀਲ ਆ ਜੀ।
ਹੂੰ, ਪੂਰਾ ਥਣ ਠੀਕ ਆ।
ਐ ਚੌੜੇ, ਕੱਲੀ ਸੁਨੱਖੀ ਨਹੀਂ, ਸਿਆਣੇ ਗੁਣ ਵੀ ਆ ਜੀ।
ਆ ਦਾਗ ਜਾਂ ਵੈਸੇ ਹੀ ਆ ਨਾਲ ਇੱਕ ਉਹ ਥਣਾ ਥਣਾ ਦੇ ਨਾਲ।
ਹਾਂਜੀ ਹਾਂਜੀ ਹਾਂਜੀ, ਇਹਦੇ ਸੱਟ ਸੱਟ ਵੱਜੀ ਸੀ ਇਹਦੇ ਜੀ ਮੜੀ ਜੀ, ਤੇ ਉਹ ਜ਼ਖਮ ਹਟ ਗਿਆ ਜੀ।
ਠੀਕ ਆ, ਠੀਕ ਆ, ਠੀਕ ਆ ਵੀਰੇ।
ਹਾਂਜੀ ਹਾਂਜੀ,
ਤੇ ਬੱਚਾ ਹੀ ਆ ਹਜੇ ਹਨਾ, ਨਗੀਨਾ ਕਹਿ ਦਿੱਗੇ ਹਨਾ।
ਬੱਚਾ ਹੀ ਆ ਬੱਚਾ ਜੀ। ਹਾਂ, ਮੈਂ ਕਹਿੰਦਾ ਜੀ ਕਿਤੇ ਹੀ ਇਹੋ ਜੀ ਕਿਤੇ ਚੈਨਲ ਤੇ ਮਹੀਨੇ ਦੋ ਮਹੀਨਿਆਂ ਬਾਅਦ ਹੀ ਇਹੋ ਜੀ ਕਿਤੇ ਵੀਡੀਓ ਮਿਲਦੀ ਆ।
ਹੂੰ, ਕਿਤੇ ਹੀ ਮੱਥੇ ਲੱਗਦੀ ਆ, ਨਹੀਂ ਆਉਂਦੀ ਕਈ ਵਾਰ ਦਾ ਸਾਲ ਚ ਇੱਕ ਅੱਧੀ ਆਉਂਦੀ ਆ।
ਆਪਾਂ ਐ ਤਾਂ ਨਹੀਂ ਕਹਿੰਦੇ ਹੁੰਦੀਆਂ ਹਨੀ। ਹਾਂ,
ਜਿਹਦੇ ਕੋਲ ਹੈਗੀ ਬਈ ਵੇਚਦਾ ਨਹੀਂ, ਆਪਾਂ ਇਹ ਨਹੀਂ ਕਹਿੰਦੇ ਹੈ ਨਹੀਂ, ਪਰ ਵੇਚਦਾ ਨਹੀਂ ਅਗਲਾ।
ਕੋਈ ਵੇਚਦਾ। ਦੇਖ ਲਓ ਜੀ,
ਹੂੰ, ਪਿੱਠ ਪੂੜਾ ਬਹੁਤ ਸੋਹਣਾ, ਚੌੜਾ ਪਿੱਠ ਪੂੜਾ, ਫੁੱਲ ਚੰਗਾ ਵਜਨ ਵਜੂਦ ਆ, ਸਿੰਗੀ ਵੀ ਕਰਮ ਵਾਲੀ ਗੋਲ ਕਰਦੀ ਹੁੰਦੀ ਆ। ਤੁਸੀਂ ਬਰੀਡ ਤੇ ਕੰਮ ਇਹਦੇ ਕਰਨਾ ਵੀਰੇ ਤਾਂ ਤੁਹਾਡੇ ਵਾਸਤੇ ਤੋਹਫਾ ਕਹਿ ਸਕਦੇ ਆ। ਤੇ ਠੰਡੀ ਬਹੁਤ ਆ, ਐ ਭੱਜੂ ਭੱਜੂ ਨਹੀਂ ਕਰਦੀ ਹਨਾ।
ਜਵਾਕਾਂ ਵਰਗੀ ਆ ਜੀ ਇਹ ਭਾਂਦੇ। ਹਾਂ, ਜਵਾਕਾਂ ਵਰਗੀ ਜਮਾਂ, ਜਿਹੜਾ ਮਰਜੀ ਬੰਦਾ ਇਹਦੇ ਨਾਲ ਕਰੀ ਜਾਵੇ, ਐ ਨਹੀਂ ਵੀ ਆਪਣੇ ਨਾਲ ਹੀ ਆ, ਆਪਣੀ ਵੀ ਲੈ ਕੇ ਆਂਦੀ ਆ ਬਾਈ, ਐ ਉਹ ਘਰ ਦਾ ਇੱਕ ਦਿਨ ਚ ਹੀ ਮੰਨ ਲੈਂਦੀ ਆ ਆਪਦੇ ਵਾਂਗੂ, ਪਰਿਵਾਰ ਵਾਂਗੂ।
ਹੂੰ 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 ਠੀਕ ਆ, ਇਹ ਤਾਂ ਗੱਲ ਹੈਗੀ ਆ ਜੀ।
ਹਾਂ,
ਬਾਕੀ ਝੋਲੀ ਚੰਗੀ ਆ, ਪੂਛ ਦੀ ਲੰਬਾਈ ਚੈੱਕ ਕਰ ਲਓ, ਐਨ ਥੱਲੇ ਖਹਿੰਦੀ ਆ ਜਮਾ, ਚੰਗੀ ਆ। ਜਿੰਨ ਸਾਰੇ ਪੱਖ ਤੋਂ ਆਪਾਂ ਕਹਿ ਸਕਦੇ ਆ ਬਈ ਟੌਪ ਕੁਆਲਿਟੀ ਆ। ਤੇ ਮੇਨ ਮੇਨ ਗੱਲ ਆ ਬਈ ਸੰਭੀ ਪਲੀ ਆ, ਕੋਈ ਆਏ ਨਹੀਂ ਕਰਮ ਵਾਲੀ ਲਿੱਸੀ ਲਾਵੇ।
ਐਦੂ ਦਾ ਜੀ ਚੰਗਾ ਦਾ ਰੱਬ ਦਾ ਨਾਂ ਹੀ ਆ ਜੀ। ਹਾਂਜੀ, ਇਹ ਮੈਨੂੰ ਲੱਗਦਾ ਜੀ, ਮੈਨੂੰ ਸਤਾਰਾਂ ਅਠਾਰਾਂ ਮਹੀਨਿਆਂ ਦੀ ਨੇ ਸੀਮਨ ਲੈ ਲੈਣਾ ਨੇ।
ਹੂੰ, ਸਹੀ ਆ ਜੀ।
ਆਹ ਵੇਖ ਲੈ, ਹੁਣ ਵੇਟ ਤਾਂ ਪੂਰਾ ਕਰੀ ਬੈਠੀ।
ਜਿਹੜਾ ਬਰੀਡ ਵਾਲਾ, ਜੇ ਆਪਾਂ ਮੱਝ ਵਾਲੇ ਪਾਸੇ ਅੱਗੇ ਨਾ, ਬਰੀਡ ਵਾਲਾ ਪਸ਼ੂ ਵੀਹਾਂ ਮਹੀਨਿਆਂ ਤੋਂ ਪਹਿਲਾਂ ਪਹਿਲਾਂ ਸੀਮਨ ਲੈ ਲੈਂਦਾ ਗਾ, ਯਾਨੀ ਕਰਮ ਵਾਲੀ ਖੀਰੀ ਖੀਰੀ ਸੂ ਪਊਗੀ ਹਨਾ ਬਾਈ।
ਹਾਂ ਹਾਂ ਹਾਂ, ਮੌਜ ਨਾਲ ਹੀ ਸੂਪੂਗੀ ਬਈ ਖੀਰੀ ਖੀਰੀ।
ਹੂੰ, ਠੀਕ ਆ।
ਖੀਰੇ ਦੇ ਦੰਦ ਨੇ ਢਾਈਆਂ ਤਿੰਨਾਂ ਸਾਲਾਂ ਤੋਂ ਬੱਚਾ ਤੋੜਦਾ ਪਸ਼ੂ ਪਹਿਲਾਂ, ਤੇ ਇਹਦਾ ਅਜੇ ਮਹੀਨੇ ਇਹਦੇ ਜੀ ਚੌਦਾਂ ਮਹੀਨਿਆਂ 'ਚ ਵੀ ਅਜੇ ਦਸ ਦਿਨ ਰਹਿੰਦੇ ਆ।
ਹੂੰ, ਠੀਕ ਆ, ਦੱਸਦਾ ਰਹਿੰਦੇ ਆ।
ਹਾਂ,
ਜਾਇਜ਼ ਡਿਮਾਂਡ, ਜਾਇਜ਼ ਜਮਾ।
ਇਹ ਵੀਰੇ ਫੋਨ ਤੇ ਕਰਾਂਗੇ। ਬਾਕੀ ਇਹ ਆ ਜੇ ਇਹੋ ਜਿਹੀਆਂ ਐ ਨਾਰਮਲ ਬੰਦਾ ਨਾ ਲਾਵੇ, ਆਪਾਂ ਵੀਡੀਓ ਪਾ ਕੇ ਦੱਸ ਦਿਆਂਗੇ ਕਿੰਨੇ ਦੀ ਵਿਕੀ ਆ।
ਹੂੰ ਹੂੰ
ਆਪਾਂ ਚੰਗੇ ਪੈਸੇ ਇਹ ਜਿਹੀਆਂ ਆਮ ਤਾਂ ਮਿਲਦੀਆਂ ਨਹੀਂ, ਜੇ ਆਪਾਂ ਕਹਿ ਦਈਏ ਐਵੇਂ ਨਾਰਮਲ।
ਹੂੰ ਚੰਗ ਨਹੀਂ, ਕੀਮਤ ਤਾਂ ਚੰਗੀ ਹੋਊਗੀ, ਇਹ ਤਾਂ ਗੱਲ ਹੈਗੀ ਆ।
ਹਾਂ ਹਾਂ,
ਮੰਨ ਲਓ ਜੇ ਆਪਾਂ ਨਾਰਮਲ ਦੇ ਬਰਾਬਰ ਕੰਪੇਅਰ ਕਰਕੇ ਤਾਂ ਨਹੀਂ ਹੋਣੀ ਵੀਰੇ ਨਾਰਮਲ ਕੀਮਤ ਤੇ।
ਹਾਂਜੀ, ਨਹੀਂ ਮਿਲਦੀ ਇਹੋ ਜੀ ਆਪ ਹੀ।
ਹੂੰ, ਕੀਮਤ ਚੰਗੀ ਹੋਊਗੀ। ਤੇ ਇਹ ਬੇਨਤੀ ਆ ਬਾਈ ਵੱਲੋਂ, ਜਿਹਦਾ ਬਜਟ ਥੋੜਾ ਜੀ, ਯਾਨੀ ਨਾਰਮਲ ਬਜਟ ਆ, ਤਾਂ ਉਹ ਵੀਰ ਨਾ ਫੋਨ ਲਾਵੇ।
ਹਾਂ ਹਾਂ, ਨਾ ਲਾਵੇ। ਬਾਕੀ ਜਿਹਨੇ ਬਈ ਸ਼ੌਂਕ ਨਾਲ, ਜਿਹੜੇ ਬੰਦੇ ਨੇ ਉਹਨੇ ਨਹੀਂ ਪੁੱਛਣਾ ਮੁੱਲ ਇਹਦਾ, ਸ਼ੌਂਕ ਨਾਲ ਰੱਖਣੀ ਆਏ, ਜਿਹਦੇ ਘਰੇ ਇਕੱਲੀ ਵੀ ਖੜੀ ਹੋਈ ਪੁੱਛੂਗਾ।
ਹੂੰ, ਠੀਕ ਆ। ਹੂੰ
ਆਪਣੇ ਵੀ ਜਦੋਂ ਕੋਈ ਬੰਦਾ ਆਉਂਦਾ ਵੀ ਕਿੱਥੋਂ ਲਈ ਐ, ਦੇਖਦੇ ਆ, ਐ ਨਹੀਂ ਵੀ ਐ ਕੋਈ ਵੇਖ ਕੇ ਤੇ ਪਿੱਛੇ ਹੋ ਜਾਊਗਾ, ਦੋ ਮਿੰਟ ਇਹਦੇ ਵੱਲ ਝਾਕੂਗਾ, ਇਹੋ ਜਿਹਾ ਜਾਨਵਰ।
ਹੂੰ ਹੂੰ ਠੀਕ ਆ, ਠੀਕ ਆ ਬਾਈ।
ਹਾਂਜੀ,
ਤੇ ਦੋ ਨੰਬਰ ਨਾਗ ਆ ਗਿਆ ਵੀਰੇ, ਵੈੜ
ਇਹ ਇਹ ਵਹਿੜ ਆ ਬਈ, ਇਹ ਹੁਣੇ ਹੀ ਬਸ ਤੇਰੇ ਮੂਹਰੇ ਆਪਾਂ ਤਾਰੀ ਆ, ਆਪਾਂ ਤਾਜ ਕੋਈ ਆਈ ਆ।
ਤਾਜੀ ਆਈ ਆ। ਹੂੰ,
ਇਹਦੇ ਥੱਲੇ ਅੱਠ ਕਿਲੋ ਦੁੱਧ ਆ, ਆਪਾਂ ਸੱਤ ਕਿਲੋ ਦੀ ਫੁੱਲ ਗਾਰੰਟੀ ਆ।
ਠੀਕ ਆ।
ਛੇ ਫੈਂਟ ਆ ਇਹਦੀ ਬਾਈ ਜੀ, ਪੂਰੀ ਆਪਣੀ ਰਿਸ਼ਤੇਦਾਰੀ ਚੋਂ ਮੈਂ ਲੈ ਕੇ ਆਇਆ ਵਾਂ।
ਹੂੰ ਹੂੰ,
ਤੀਹ ਤਰੀਕ ਨੂੰ ਇਹਦੇ ਚਾਰ ਮਹੀਨੇ ਪੂਰੇ ਹੋ ਕੇ ਪੰਜਵਾਂ ਲੱਗ ਗਿਆ।
ਠੀਕ ਆ,
ਕੋਰੇ ਵਾਲੇ ਗੁਰਮੁਖ ਡਾਕਟਰ ਤੋਂ ਮੈਂ ਚੈੱਕ ਕਰਾਈ ਆ, ਆਪਦੀ ਅਗਲਾ ਚੈੱਕ ਕਰਾ ਕੇ ਲਈ ਜਾਵੇ ਜਿਹਨੇ ਵੀ ਮੇਰੇ ਤੋਂ ਘਰੇ ਲੈ ਕੇ ਜਾਣੀ ਹੈ, ਕਿਉਂਕਿ ਆਪਣੀ ਆਪਣੇ ਘਰ ਦੀ ਤਸੱਲੀ ਹੈ।
ਠੀਕ ਆ। ਹੂੰ, ਠੀਕ ਆ, ਠੀਕ ਆ ਜੀ।
ਇਹਨੂੰ ਪੰਜਵਾਂ ਮਹੀਨਾ ਲੱਗ ਗਿਆ, ਅੱਠ ਕਿਲੋ ਇਹਦੇ ਥੱਲੇ ਦੁੱਧ ਆ ਤੇ ਇਹਦਾ ਵੀ ਰੇਟ ਆਪਣਾ ਜਮਾਂ ਜਾਇਜ਼, ਇਹਦਾ ਆਪਾਂ ਦੱਸ ਦਿੰਨੇ ਆ ਪੰਤਾਲੀ ਹਜ਼ਾਰ ਚੋਂ ਮਾੜਾ ਮੋਟਾ ਮਾਣ ਤਾਣ ਕਰ ਦਿਆਂਗੇ।
ਕਿੰਨਾ ਹੋ ਜੂ ਮਾਨਤਾ?
ਜਦੋਂ ਨੂੰ ਸੂਗੀ ਬਾਈ, ਇਹਦਾ ਫ੍ਰੀ ਹੁੰਦੀ ਆ ਜੀ, ਜਿਹੜੀ ਗੱਭ ਤੋਕੜ ਹੁੰਦੀ ਆ, ਦੁੱਧ ਫ੍ਰੀ ਦਾ ਹੁੰਦਾ ਤੇ ਦਸ ਹਜ਼ਾਰ ਪੰਦਰਾਂ ਹਜ਼ਾਰ ਉਦੋਂ ਮਹਿੰਗੀ ਵਿਕੂਗੀ ਜਿੱਦਾਂ ਵੇਚਣੀ ਹੋਈ।
ਹੂੰ, ਕਿਉਂ? ਹੂੰ, ਠੀਕ ਆ, ਬਾਕੀ
ਥੋੜਾ ਜਿਹਾ ਨਾ ਡਰਦੀ ਆ, ਬਾਕੀ ਭਾਵਾਂ ਦੀ ਇਹਨੂੰ ਬਿਨਾਂ ਨਿਆਣੇ ਤੋਂ ਚੋਲੋ, ਇਹਨੂੰ ਕੋਈ ਮਸਲਾ ਨਹੀਂ, ਠੰਡੀ ਸੀ ਲੈਂਦੀ ਆ।
ਠੀਕ ਆ, ਠੀਕ ਆ ਵੀਰੇ।
ਤੇ ਦੋਂਦੀ ਆ ਜੀ ਮੂੰਹ ਤੋਂ, ਦੋ ਦੰਦ ਹੀ ਆ ਜੀ, ਬੱਚਾ ਹੀ ਆ, ਪਹਿਲਣ ਹੀ ਆ ਇਹ।
ਅੱਛਾ, ਦੋ ਦੰਦ ਹੀ ਆ, ਬੱਚਾ ਹੀ ਆ। ਠੀਕ ਆ ਵੀਰੇ, ਹਜੇ ਬੱਚਾ ਹੀ ਆ ਵੀਰੇ, ਜਾਤ ਕੁਆਲਿਟੀ ਪੂਰੀ ਚੰਗੀ ਆ ਹਨਾ।
ਹਾਂਜੀ, ਉਹਨਾਂ ਦੇ ਘਰੇ ਵੀ ਇਹਦੀ ਮਾਂ ਵੀ ਖੜੀ ਆ, ਨਾਨੀ ਵੀ ਖੜੀ ਆ ਜੀ।
ਠੀਕ ਆ।
ਹਾਂਜੀ, ਜੇ ਕੋਈ
ਜਾਇਜ਼ ਡਿਮਾਂਡ ਇਹਦੀ ਜਿਹੜੇ ਲੈਣੇ ਹੀ ਆ ਯੈਸ ਤੈਨੂੰ
ਸਾਢੇ ਤਰਤਾਲੀ ਹਜ਼ਾਰ ਦੀ ਦੇ ਦਿਆਂਗੇ, ਆਪਣੀ ਕਮਾਈ ਹੋਈ ਆ ਜਾ।
ਸਾਢੇ ਤਰਤਾਲੀ।
ਹਾਂ, ਇਦੂ ਨਾ ਕੋਈ ਘੱਟ ਬੰਦਾ ਫੋਨ ਲਾਵੇ।
ਹੂੰ
ਚਾਰਾਂ ਮਹੀਨਿਆਂ ਦੀ ਬਾਈ ਗੱਭਣ ਹੈ, ਗਾਂ ਇਹਨੇ ਵੀ ਰੁੱਤ ਚ ਸੂਪਣਾ, ਫੇਰ ਅਗਲੀ ਰੁੱਤ ਵੀ ਚੰਗੀ ਆਉਂਦੀ ਆ, ਬਾਕੀ ਦੋ ਤਿੰਨ ਮਹੀਨੇ ਦੁੱਧ ਵੀ ਪਿਆ ਦੇਣਾ ਨੇ।
ਹੂੰ ਹੂੰ, ਠੀਕ ਆ, ਇਹ ਤਾਂ ਗੱਲ ਹੈ।
ਬਾਕੀ ਦੋਂਦੀ ਆ, ਜੇ ਬੰਦੇ ਨੇ ਕੋਈ ਬਰੀਡ ਤੇ ਕੰਮ ਕਰਨਾ ਹੈ ਉਹ ਵੀ ਚੰਗੀ ਗੱਲ ਹੈ ਜੀ।
ਹੂੰ, ਇਹ ਤਾਂ ਗੱਲ
ਬਾਕੀ ਰੇਟ ਵੀ ਕਿਹੜਾ ਵਾਲਾ ਜ਼ਿਆਦੇ ਆ, ਹਾਂ ਇੱਕੋ ਜਿਹਾ ਰੇਟ ਆ, ਫਿਕਸ ਰੇਟ ਆ ਜੀ।
ਸਹੀ ਗੱਲ। ਹੂੰ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਠੀਕ ਆ ਜੀ।
ਧੰਨਵਾਦ।